ਹਾਂਜੀ, ਪੰਜਾਬ ਸਰਕਾਰ ਦੇ ਵੱਲੋਂ ਜਮਾਂ ਹੱਥ ਖੜ੍ਹੇ ਕਰ ਦਿੱਤੇ ਗਏ ਆ, ਜਮਾਂ ਚਿੱਟਾ ਜਵਾਬ ਦੇ ਦਿੱਤਾ ਗਿਆ ਕਿਸਾਨ ਵੀਰਾਂ ਨੂੰ। ਸੋ ਜਿਹੜਾ PUSA 44 ਆ, ਉਹਦੇ ਬਾਰੇ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ। ਸੋ ਪਿਛਲੀ ਵਾਰ ਵੀ ਜਿਵੇਂ ਕਿ ਪੰਜਾਬ ਸਰਕਾਰ ਦੇ ਵੱਲੋਂ 26 ਝੋਨਾ ਕਿਹਾ ਗਿਆ ਸੀ ਵੀ ਵੱਧ ਤੋਂ ਵੱਧ ਲਗਾਓ, ਚੱਕਾਂਗੇ, ਪਰ ਜਿਹੜਾ ਮੰਡੀਆਂ ਦੇ ਵਿੱਚ ਸਭ ਤੋਂ ਬੁਰਾ ਹਾਲ ਉਹ 26 ਝੋਨੇ ਦਾ ਹੋਇਆ ਤੇ ਕਾਟ ਵੀ ਬਹੁਤ ਲੱਗੀ। ਸੋ ਇਸ ਵਾਰ ਕਿਸਾਨਾਂ ਦਾ ਜਿਹੜਾ ਮਨ ਨਹੀਂ ਖੜ੍ਹ ਰਿਹਾ ਸੀ ਤੇ ਇੱਕ ਜਿਹੜੇ ਲਵਾਈ ਆ ਝੋਨੇ ਦੀ, ਉਹ 1 ਜੂਨ ਤੋਂ ਕਰ ਦਿੱਤੀ ਗਈ ਆ ਪੰਜਾਬ ਸਰਕਾਰ ਦੇ ਵੱਲੋਂ ਤੇ ਬਾਕੀ ਉੱਤੋਂ ਝੋਨਾ 44 ਬੈਨ ਕਰ ਦਿੱਤਾ ਗਿਆ। ਪਰ ਜਿਹੜੀ ਸਭ ਤੋਂ ਵੱਧ ਮੰਗ ਆ, ਉਹ PUSA 44 ਦੀ ਹੋਈ ਆ ਇਸ ਵਾਰੀ। PUSA 44 ਦੀ ਪੰਜਾਬ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੋਕਾਂ ਨੇ ਪਨੀਰੀਆਂ ਬੀਜੀਆਂ ਮਹਿੰਗੇ ਬੀਜ ਲੈ ਕੇ, ਦੁਕਾਨਦਾਰਾਂ ਨੇ ਰੱਜ ਕੇ ਪੈਸਾ ਕਮਾਇਆ ਤੇ ਲੋਕਾਂ ਨੇ ਪੂਰਾ ਮਹਿੰਗਾ ਬੀਜ ਲੈ ਕੇ ਮਸਾਂ ਲੱਭ ਲੱਭ ਕੇ ਜਿਹੜਾ ਕਿ PUSA 44 ਦੀ ਬਿਜਾਈ ਕੀਤੀ ਆ। ਇਹ ਵੀ ਬਾਵਜੂਦ ਕਿ ਪੰਜਾਬ ਸਰਕਾਰ ਵੱਲੋਂ ਇਹ ਬੈਨ ਕਰ ਦਿੱਤਾ ਗਿਆ। ਪਰ ਜਿਹੜਾ ਹੁਣ ਸਭ ਤੋਂ ਵੱਡਾ ਬਿਆਨ ਸਾਹਮਣੇ ਆ ਰਿਹਾ, ਉਹ ਆ ਰਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਇਹ ਕਿਹਾ ਗਿਆ, ਜਿਹੜਾ PUSA 44 ਲਾਊਗਾ ਭਾਈ, ਉਹ ਆਪਣਾ ਜ਼ਿੰਮੇਵਾਰ ਆਪ ਹੋਊਗਾ, ਮੰਡੀਆਂ ਦੇ ਵਿੱਚ ਨਹੀਂ ਚੱਕਿਆ ਜਾਊਗਾ। ਜੇਕਰ ਕੋਈ ਸੈਲਰ ਮਾਲਕ ਚੱਕਦਾ ਤਾਂ ਉਹਦੇ ਉੱਪਰ ਵੀ ਜਿਹੜੀ ਸਖ਼ਤ ਕਾਰਵਾਈ ਕੀਤੀ ਜਾਊਗੀ। ਸੋ PR ਕਿਸਮਾਂ ਨੂੰ ਵੱਧ ਤੋਂ ਵੱਧ ਲਾਉਣ ਬਾਰੇ ਕਿਹਾ ਜਾ ਰਿਹਾ ਪਿਛਲੀ ਵਾਰ ਦੀ ਤਰ੍ਹਾਂ। ਪਰ ਜਿਹੜੇ ਕਿਸਾਨ ਵੀਰ ਆ, ਉਹਨਾਂ ਦਾ ਪਿਛਲੀ ਵਾਰ ਦਾ ਜਿਹੜਾ ਉਹਨਾਂ ਨੇ ਵੇਖਿਆ ਗਾ, ਉਸ ਤਰੀਕੇ ਦੇ ਨਾਲ ਉਹਨਾਂ ਨੂੰ ਯਕੀਨ ਨਹੀਂ ਬਣ ਰਿਹਾ ਕਿ ਪਿਛਲੀ ਵਾਰ PUSA 26 ਲਵਾ ਕੇ ਉਸ ਤੋਂ ਬਾਅਦ ਚੱਕਿਆ ਨਹੀਂ ਗਿਆ ਤੇ ਉਸ ਤੋਂ ਬਾਅਦ ਉਹਤੇ ਕਾਟ ਲੱਗੀ ਆ। ਸੋ ਉਸੇ ਤਰ੍ਹਾਂ ਵੀ ਕਿਤੇ ਇਸ ਬਾਰੇ ਵੀ ਇਹੀ ਹਾਲ ਨਾ ਹੋਵੇ। ਸੋ ਉਸ ਕਰਕੇ ਜਿਹੜੇ ਕਿਸਾਨ ਵੀਰ ਆ, ਉਹ ਉਹਦੇ ਮਨਾਂ ਦੇ ਵਿੱਚ ਡਰ ਆ, ਦੋ ਚਿੱਤੀ ਦੇ ਵਿੱਚ ਆ। ਪਰ ਜਿਹੜਾ ਹੁਣ ਇਹ ਬਿਆਨ ਸਾਹਮਣੇ ਆ ਰਿਹਾ, ਇਹ ਸੁਣ ਕੇ ਕਿਸਾਨ ਵੀਰ ਦੋ ਚਿੱਤੀ ਦੇ ਵਿੱਚ ਪਏ ਹੋਏ ਆ, ਜਿਨ੍ਹਾਂ ਨੇ ਪਨੀਰੀਆਂ ਬੀਜੀਆਂ ਹੋਈਆਂ, ਰੇਹਾਂ ਸਪਰੇਹਾਂ ਕਰੀ ਬੈਠੇ ਆ। ਸੋ ਉਹ ਦੋ ਚਿੱਤੀ ਦੇ ਵਿੱਚ ਆ ਵੀ ਹੁਣ ਇਹਨੂੰ ਝੋਨਾ ਲਾਈਏ ਜਾਂ ਨਾ ਲਾਈਏ ਜਾਂ ਕੀ ਕਰੀਏ। ਸੋ ਕਿਸਾਨ ਵੀਰੋ, ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਇਹ ਬਿਲਕੁਲ ਬੈਨ ਆਗਾ, ਬੰਦ ਆਗਾ। ਸੋ ਉਹਨਾਂ ਨੇ ਚਿੱਟਾ ਜਵਾਬ ਦੇ ਦਿੱਤਾ ਵੀ ਅਸੀਂ ਭਾਈ ਮੰਡੀਆਂ ਦੇ ਵਿੱਚ ਨਹੀਂ ਚੱਕਣਾ, ਜੇ ਕੋਈ ਚੱਕਦਾ ਫੜਿਆ ਗਿਆ ਤਾਂ ਉਹਦੇ ਵੀ ਕਾਰਵਾਈ ਹੋਊਗੀ। ਸੋ ਹੁਣ ਬਾਕੀ ਤੁਸੀਂ ਆਪ ਦੇਖਣਾ ਵੀ ਕੀ ਬਣਦਾ। ਤੇ ਬਾਕੀ ਜਿਹੜਾ ਹੈਗਾ ਹਜੇ ਵੀ ਇਹਦਾ ਰਿਜ਼ਲਟ ਹੈਗਾ ਪਿਛਲੀ ਵਾਰ ਦੀ ਤਰ੍ਹਾਂ ਇਹ ਆਪਾਂ ਜਦੋਂ ਝੋਨਾ ਵੱਢਾਂਗੇ, ਮੰਡੀਆਂ ਦੇ ਵਿੱਚ ਸੁੱਟਾਂਗੇ, ਉਦੋਂ ਪਤਾ ਲੱਗਣਾ ਭਾਈ ਉੱਥੇ ਝੋਨਾ ਕਿਹੜਾ ਵਿਕਦਾ। ਇਹ ਮੌਕਾ ਦੱਸੂਗਾ ਵੀ ਉੱਥੇ 26 ਵਿਕਦਾ ਕਿ ਉੱਥੇ PUSA 44 ਵਿਕਦਾ। ਇਹਦੇ ਬਾਰੇ ਹਜੇ ਕੋਈ ਇਹਦਾ ਮੌਕਾ ਹੀ ਦੱਸੂਗਾ ਪਿਛਲੀ ਵਾਰ ਦੀ ਤਰ੍ਹਾਂ, ਕਿਉਂਕਿ ਜਿਹੜੀ ਸਰਕਾਰ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਪਿਛਲੀ ਵਾਰ ਜਿਹੜਾ ਤਰੀਕਾ ਅਪਣਾਇਆ, ਉਹ ਦੇਖ ਕੇ ਬਹੁਤ ਘਟ ਗਿਆ। ਸੋ ਉਹ ਭਾਈ ਹੁਣ ਅੱਗੇ ਜਾ ਕੇ ਪਤਾ ਲੱਗਣਾ ਆਪਾਂ ਨੂੰ ਜਦੋਂ ਝੋਨਾ ਵੱਢਾਂਗੇ ਵੀ ਕਿਹੜਾ ਝੋਨਾ ਵਿਕਦਾ ਜਾਂ ਕਿਹੜੇ ਨੂੰ ਕਾਟ ਨਹੀਂ ਲੱਗਦੀ। ਸੋ ਇਹ ਸੀ ਅੱਜ ਦੀ ਜਿਹੜੀ ਵੱਡੀ ਖਬਰ ਆ। ਤੇ ਹੁਣ ਭਾਈ ਜਿਹੜੇ ਸੰਨ ਵਿਚਾਲੇ ਉਹ ਵਿਚਾਰੇ ਕਿਸਾਨ ਫਸ ਗਏ, ਜਿਨ੍ਹਾਂ ਨੇ ਪਨੀਰੀਆਂ ਬੀਜ ਲਈਆਂ ਮਹਿੰਗੇ ਭਾਅ ਦੇ ਬੀਜ ਲੈ ਲੈ ਕੇ। ਤੇ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।